ਇਸ ਫਰਜ਼ੀ ਪੱਤਰਕਾਰ ਦੀ ਇੱਕ ਕਹਾਵਤ ਮੇਰੇ ਦਿਮਾਗ 'ਚ ਆਈ ਆ, ਜੈਸੀ ਕਰਨੀ ਵੈਸੀ ਭਰਨੀ। ਸੋ ਜੋ ਇਹ ਆਪਣੇ ਝੂਠੇ ਤੇ ਬੇਬੁਨਿਆਦ ਕਾਰਨਾਮੇ ਕਰਦਾ ਸੀ, ਉਹ ਸਾਰਾ ਇਹਦਾ ਪਰਦਾ ਫਾਸ਼ ਹੋ ਗਿਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇੱਕ ਨੰਬਰ ਦਾ ਇਹ ਬਲੈਕਮੇਲਰ ਹੈ ਤੇ ਅੱਜ ਇੱਕ ਪੁਲਿਸ ਅਧਿਕਾਰੀ ਦੇ ਰਾਹੀਂ ਸਾਰੀ ਜਨਤਾ ਨੂੰ ਆਵਾਮ ਪਤਾ ਲੱਗ ਗਿਆ ਵੀ ਇਹ ਇੱਕ ਨੰਬਰ ਦਾ ਬਲੈਕਮੇਲਰ ਹੈ ਤੇ ਇਹ ਸ਼ਹਿਰ ਦਾ, ਅੰਮ੍ਰਿਤਸਰ ਦਾ ਗੰਦ ਹੈ, ਜਿਸ ਗੰਦ ਨੂੰ ਨੱਥ ਪੈ ਗਈ ਅੱਜ। ਜਿਹੜਾ ਇਹ ਗਰੋਹ ਅੰਮ੍ਰਿਤਸਰ ਦੀ ਪੁਲਿਸ ਨੇ ਫੜਿਆ, ਉਹਦੇ ਵਿੱਚ ਮੇਨ ਦੋਸ਼ੀ ਜਿਹੜਾ ਅਨਿਲ ਸਿੰਘ ਉਰਫ ਅਮਰਿੰਦਰ ਸਿੰਘ। ਜਦੋਂ ਲੋਕਾਂ ਨੂੰ ਮੀਡੀਆ ਰਾਹੀਂ ਪਤਾ ਲੱਗਾ ਕਿ ਇਸ ਅ, ਗੁੰਮਰਾਹ ਕਰਨ ਵਾਲੇ ਤੇ ਤੇ ਬਲੈਕਮੇਲ ਕਰਨ ਵਾਲੇ ਤੇ ਪਰਚਾ ਦਰਜ ਹੋਇਆ ਤੇ ਪੁਲਿਸ ਨੇ ਅ, ਪਰਚਾ ਦਰਜ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਅ, ਧੱਕਿਆ ਤੇ ਲੋਕਾਂ ਨੇ, ਸਾਡੇ ਉੱਚ ਅਧਿਕਾਰੀ ਜਿਹੜੇ ਅੰਮ੍ਰਿਤਸਰ ਦੇ ਨੇ, ਅ, ਪੁਲਿਸ ਅਫਸਰ, ਉਹਨਾਂ ਨੇ ਦੱਸਿਆ ਕਿ ਸਾਨੂੰ ਸੈਂਕੜੇ ਲੋਕਾਂ ਦੇ ਫੋਨ ਆਏ ਆ, ਉਹਨਾਂ ਨੇ ਸਾਨੂੰ ਵਧਾਈ ਦਿੱਤੀ ਹੈ ਕਿ ਸ਼ੁਕਰ ਹੈ ਤੁਸੀਂ ਇਹੋ ਜਿਹੇ ਗਰੋਹ ਨੂੰ ਫੜਿਆ ਤੇ ਲੋਕਾਂ ਨੇ ਬੜੀ ਖੁਸ਼ੀ ਮਨਾਈ ਇਸ ਗੱਲ ਦੀ। ਅੰਮ੍ਰਿਤਸਰ ਦੀ ਪੁਲਿਸ ਨੇ ਜੋ ਇੱਕ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਐਸੋਸੀਏਸ਼ਨ ਚਲਾ ਰਿਹਾ ਚੇਅਰਮੈਨ ਪੰਜਾਬ ਦਾ, ਜਿਹੜਾ ਗਰੋਹ ਫੜ ਕੇ ਉਹਨੂੰ ਸਲਾਖਾਂ ਦੇ ਅੰਦਰ ਦਿੱਤਾ, ਉਹਦਾ ਨਾਂ ਇੱਕ ਦਾ ਮੈਂ ਜਾਣਦਾ, ਦੋ ਜਣਿਆਂ ਨੂੰ ਫੜਿਆ, ਉਹਨਾਂ ਚੋਂ ਮੈਂ ਇੱਕ ਨਾਂ ਨੂੰ ਜਾਣਦਾ। ਉਹਦਾ ਨਾਂ ਹੈ ਅਨਿਲ ਸਿੰਘ ਉਰਫ ਅਮਰਿੰਦਰ ਸਿੰਘ, ਜੋ ਕਿ ਲੋਕਾਂ ਨੂੰ ਬਲੈਕਮੇਲ ਕਰਦਾ ਸੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਤੇ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦਾ ਐਸੋਸੀਏਸ਼ਨ ਦੀ ਆੜ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਬਲੈਕਮੇਲ ਕਰਨਾ ਤੇ ਉਹਨਾਂ ਕੋਲੋਂ ਅਹ, ਮਤਲਬ ਪੈਸੇ ਲੈਣੇ, ਲੈ ਕੇ ਗੁੰਮਰਾਹ ਕਰਨਾ। ਸੋ ਮੈਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਪੁਲਿਸ ਨੂੰ ਵਧਾਈ ਦਿੰਦਾ ਕਿ ਤੁਸੀਂ ਇੱਕ ਇਹ ਬੜਾ ਵੱਡਾ ਗਰੋਹ ਫੜਿਆ। ਇਸ ਗਰੋਹ ਦੇ ਪਿੱਛੇ ਉਹਦੇ ਜਿਹੜੇ ਬਾਕੀ ਵੀ ਸਾਥੀ ਨੇ, ਉਹਨੇ ਪੰਜਾਬ ਦੇ ਵਿੱਚ ਕਈ ਆਪਣੇ ਟੀਮਾਂ ਬਣਾਈਆਂ, ਜਿਵੇਂ ਇੱਕ ਬਟਾਲੇ ਵੀ ਅ, ਕੋਈ ਅਹੁਦੇਦਾਰ ਬਣਾਇਆ ਹੈ। ਮੈਂ ਬਟਾਲਾ ਦੀ ਪੁਲਿਸ ਨੂੰ ਵੀ ਇਹ ਗੱਲ ਕਹਿਣਾ ਕਿ ਉਹ ਜਿਹੜਾ ਬਟਾਲੇ ਦਾ ਅਹੁਦੇਦਾਰ ਬਣਾਇਆ ਹੈ, ਉਹਦੀ ਵੀ ਤਾਣਬੀਣ ਕੀਤੀ ਜਾਵੇ। ਹੋ ਸਕਦਾ ਉਹਦੇ ਉੱਪਰ ਵੀ ਕੋਈ ਨਾ ਕੋਈ ਅ, ਇਸ ਤਰ੍ਹਾਂ ਦਾ ਬਲੈਕਮੇਲਿੰਗ ਜਾਂ ਕੋਈ ਕਿਤੇ ਨਾ ਕਿਤੇ ਅ, ਸਾਨੂੰ ਕੋਈ ਨਾ ਕੋਈ ਕਲੂ ਮਿਲ ਸਕਦਾ। ਸੋ ਦੂਸਰੀ ਗੱਲ ਇਹ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਅਧਿਕਾਰੀ ਨੇ, ਉੱਚ ਅਧਿਕਾਰੀ ਨੇ, ਉਹਨਾਂ ਨੇ ਆਪਣੀ ਜ਼ਬਾਨੀ ਸੋਸ਼ਲ ਮੀਡੀਆ ਤੇ ਕਿਹਾ ਕਿ ਸਾਨੂੰ ਸੈਂਕੜੇ ਫੋਨ ਲੋਕਾਂ ਦੇ ਆਏ ਆ ਕਿ ਲੋਕਾਂ ਨੇ ਸਾਨੂੰ ਵਧਾਈਆਂ ਦਿੱਤੀਆਂ ਕਿ ਤੁਸੀਂ ਸਾਡੇ ਸ਼ਹਿਰ ਦਾ ਗੰਦ ਸਾਫ਼, ਕਿ ਪੱਤਰਕਾਰ ਝੂਠਾ ਬਣ ਕੇ, ਆਪਣੇ ਨਾਲ ਸਾਥੀ ਪੱਤਰਕਾਰ ਝੂਠੇ ਬਣਾ ਕੇ ਤੇ ਉਹਦੀ ਆੜ ਲੈ ਕੇ ਵੀ ਇਹ ਜਿਹੜਾ ਗਰੋਹ ਚਲਾ ਰਿਹਾ, ਉਹਦੇ ਵਿੱਚ ਵੀ ਸਾਥ ਲੈਂਦਾ ਹੈ ਤੇ ਜਿਹੜੇ ਵੀ ਇਹ ਮਾੜੇ ਕੰਮ ਕਰਦਾ ਕਰਦਾ ਉਹਦੇ ਵਿੱਚ ਇਹ ਸਭ ਪੱਤਰਕਾਰ ਝੂਠੇ ਬਣ ਕੇ ਉਹ ਸਾਥ ਲੈਂਦਾ।